ਏਕੋ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤ ਸਹੀ ਦਸਮੀ ਕਬਿਓ ਬਾਚ ਬੇਨਤੀ ਚੌਪਈ ਹਮਰੇ ਕਰੋ ਹਾਥ ਦੇ ਰਚਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨ ਮਨ ਰਹਿ ਮਰ ਆਪਣਾ ਜਨ ਕਰੋ ਪ੍ਰਤ ਪਰ ਹਮਰੇ ਦੁਸ਼ਟ ਸਬੈ ਤੁਮ ਕਾਵ ਹੋ ਆਪ ਹਾਥ ਦੇ ਮੁਹਿ ਬਚਾਵ ਹੋ ਸੁਖੀ ਬਸੈ ਮੂਰੋ ਪਰਿਵਾਰਾ ਸੇਵਕ ਸਿੱਖ ਸਬੈ ਕਰਤਾਰਾ ਮੋਰ ਚਾਣ ਜੇ ਕਰਦਾ ਕਰੀਐ ਸਭ ਬਰਨ ਕੋ ਆਜ ਸੰਗਰੀਐ ਪੂਰਨ ਹੋਏ ਮਾਰੀ ਆਸਾ ਤੋਰ ਭੈਨ ਕੇ ਰਹ ਪਿਆਸਾ ਸਮਹਿ ਸਾਡ ਕੋਈ ਵਰਨਾ ਤਿ ਆਉ ਜੁਬਰ ਚਾਹੋਂ ਸੁਤਮ ਤੇ ਪਾਉ ਸੇਵਕ ਸਿੱਖ ਮਾਰੇ ਤਰਹਿ ਚੰਚਨ ਸਤਰ ਮਾਰੇ ਮਾਰੀ ਹੈ ਆਪ ਹਾਥ ਦੇ ਮੁਝੇ ਅਭਰੀਐ ਮਰਨ ਕਾਲ ਕਾ ਤਰਾਸ ਨਿਵਰੀਐ ਹੋ ਜੋ ਸਦਾ ਮਾਰੇ ਪਛਾ ਸ੍ਰੀ ਅਸੀ ਤੁਝ ਜੂ ਕਰ ਹੋ ਰਚਾ ਰਾਖលਹੁ ਮਹਾਰਖਨ ਹਾਰੇ ਸਹਿਬ ਸੰਤ ਸਹਾਏ ਪਿਆਰੇ ਤੀਨ ਪੰਥ ਤੁਸ਼ਟਨ ਕੇ ਹੰਤਾ ਸਮਹੁ ਪਰੇ ਚਤਰ ਦਸ ਗੰਤਾ ਕਾਲ ਪਾਇ ਬ੍ਰਹਮਾ ਪਵਤਰਾ ਕਾਲ ਪਾਇ ਸ਼ਿਵਚੂ ਅਵਤਰਾ ਕਾਲ ਪਾਇ ਕਰਬੇਸਨ ਪ੍ਰਕਾਸ਼ਾਸਕਲ ਕਾਲ ਕਾ ਕੀ ਆਤਮਾਸਾ ਜਵਨ ਕਾਲ ਚੋ ਕੀ ਸਭ ਕੀਓ ਬੇਦਰਾਜ ਬ੍ਰਹਮਾ ਚੂਥੀਓ ਜਵਨ ਕਾਲ ਸਭ ਲੋਕ ਸਵਾਰਾਦ ਮਸਕਾਰ ਹੈ ਤਾਹੇ ਹਮਾਰਾ ਯਮਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਛਨ ਉਪਜਾਇਓ ਆਦ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝਿ ਕੋ ਮਾਰਾ ਨਮਸਕਾਰ ਤਿਸੇ ਕੋ ਹਮਾਰੇ ਸਕਲ ਪ੍ਰਜਾ ਜਿਨ ਆਪਸ ਵਾਰੀ ਸਿਵ ਕਨ ਕੋ ਸਿਵ ਗੁਨ ਸੁਖ ਦਿਓ ਸਤਰਨ ਕੋ ਪਲ ਮੋ ਬਦਕੀਓ ਘੜ ਘੜ ਕੇ ਅੰਤਰ ਕੇ ਜਾਨਤ ਭਲੇ ਬਰੇ ਕੇ ਪੇਰ ਪਛਾਨਤ ਚੇਟੇ ਤੇ ਕੁੰਚਰ ਅਸ ਤੁਲ ਲ ਸਭ ਪਾਰਿ ਕਰਪਾ ਦ੍ਰਿਸ਼ਟ ਕਰ ਬੁਲਾ संतन दुख पाए ते दुखे सुख पाए साधन के सूखे एक एक की पीर पहचानै कड़कड़ के बड़बड़ की जानै जाबो तो कर कर करा कर तारा प्रजातरत तब देहि अपारा जब आकर करत हो कबहु तुम मै मिलत देहि सर सब हो जेते बदन श्रेष्ठ सब तारया पाप नि पूजो चारै तुम सबहि ति रह चंद्र आलम जनत वेद पील अर आलम ਨਰੰਗਕਾਰ ਨਰਬਕਾਰ ਨਰਲੰਬ ਆਦ ਅਨੀਲ ਅਨਾਥ ਅਸੰਬ ਤੈ ਕਾ ਮੂਡ ਉਚਾਰਤ ਭੇਦਾ ਜਾਗੋ ਪੇਵਨਾ ਪਾਵਤ ਬੇਦਾ ਤਾਕੋ ਕਿਰਪਾ ਹਨ ਹਨੁ ਮਾਨਤ ਮਹਾ ਮੂਡ ਕਸ਼ਪੇਤ ਨਾ ਜਾਣਤ ਮਹਾਦੇਵ ਕੋ ਕਹਿਤ ਸਦਾ ਸੇ ਨਰੰਦਕਾਰ ਕਾ ਚੀਨ ਨਤ ਨਿਪੇਵ ਆਪ ਆਪਣੀ ਬੁਧ ਹੈ ਜੀਤੇ ਬਰਨਤ ਪਿੰਨ ਪਿੰਨ ਤੋਹਿ ਤੇਤੀ ਤਮਰ ਲਖਾਣਾ ਜੈ ਪਸਾਰਾ ਕਹਿ ਬਿਦ ਸਜਾ ਪ੍ਰਖ ਸੰਸਾਰਾ Eka rupa nuup serupa rangkepi urap nih pupa, anda je je reje si teje kini, utu puje kana buah rare jatini. Kahufu la kaya cham power, a to juga atu serupa siam power. Abra chamiri tamkrusik kubare asik sengro doh tejete, ਜੇ ਆਸੇ ਤੂਚ ਤਵ ਸਰਦੇ ਪ੍ਰੇ ਤਨ ਕੇ ਦੁਸ਼ਟ ਦਗਦ ਹਵੇ ਮਰੇ ਬ੍ਰਖ ਜਵਨ ਪਗ ਪ੍ਰੇ ਤਿਹਾਰੇ ਤਨ ਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਵਾਰ ਤੈ ਹੈ ਤਾ ਕੇ ਕਾਲ ਨਿਕਟ ਨੇ ਆ ਹੈ ਰਚਾ ਹੋਏ ਤਾਹੀ ਸਭ ਕਾਲਾ ਦੋਸ਼ਟ ਅਰਸ਼ਟ ਟਰੇ ਤਤ ਗਾਲਾ ਕਰਪਾ ਦ੍ਰਿਸ਼ਟ ਤਨ ਜਾਹ ਨਿਹਰੇ ਹੋ ਤਾ ਕੇ ਤਾਪ ਤਨਕ ਮੋਹਰੇ ਹੋ ਰਤ ਸੈਦ ਕਰਮੋ ਸਭ ਹੋਈ ਦੁਸ਼ਟ ਛਬ ਛਸ ਕੈ ਨਾ ਕੋਈ ਇਹ ਕਬਾਰੇ ਜੇ ਤਮੈ ਸਮਾਰਾ ਕਾਲ ਪਾਸ ਤੇ ਤਾਹੇ ਬਾਰੇ ਜੰਦਰ ਨਾਮ ਤੇ ਹਰੋ ਕਹਾ ਦਰਦ ਡੋਸਟ ਦੋਖਤ ਰਹਾ ਖਾੜਗ ਕੇਤ ਮੈ ਸਰਨ ਤੇ ਹਰੀ ਆਪ ਹਾਥ ਦੈ ਲੇ ਹੋ ਬਾਰੇ ਸਰਬ ਧਰਮ ਹੋ ਸਹਾਏ ਡੋਸਟ ਦੋਖ ਤੇ ਲੇ ਹੋ ਬਚਾਈ